ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ, ਸੁਖੀ ਹੂੰ ਸੁਖ ਸਾਰ, ਇੱਥੇ ਮਿਲਣ ਵਡਿਆਈਆਂ, ਦਰਗਾਹ ਮੋਖ ਦੁਆਰ।
ਜਿਹੜੀ ਸਤਿਗੁਰ ਦੀ ਸੇਵਾ ਹੈ ਨਾ, ਇਹੀ ਚਾਕਰੀ ਹੈ। ਸੁਖੀ ਹੂੰ ਸੁਖ ਸਾਰ, ਸੁਖੀ ਤਾਂ ਆਦਮੀ ਹੁੰਦਾ, ਸਾਰ ਹੈ ਸੁੱਖਾਂ ਦੀ। ਸੁੱਖ ਤਾਂ ਸੁੱਖੇ ਹੁੰਦੇ ਨੇ, ਸੰਸਾਰੀ ਸੁੱਖ, ਇਹ ਸੁੱਖਾਂ ਦੀ ਸਾਰ ਹੈ, ਅਤਿਅੰਤ ਸੁੱਖ, ਸੁੱਖੀ ਹੂੰ ਸੁਖ ਸਾਰ।
ਠੀਕ ਹੈ ਜੀ।
ਸੱਚੇ ਸੁੱਖ ਇਹਦੇ ਵਿੱਚ ਸੱਚੇ ਸੁੱਖ ਮਿਲਦੇ ਨੇ, ਦੁਨਿਆਵੀ ਟੈਂਪਰੇਰੀ ਸੁੱਖ ਨਹੀਂ, ਪਰਮਾਨੈਂਟ ਸੁੱਖ ਮਿਲਦੇ ਨੇ।
ਅੱਛਾ ਜੀ। ਇੱਥੇ ਮਿਲਣ ਵਡਿਆਈਆਂ, ਦਰਗਾਹ ਮੋਖ ਦੁਆਰ।
ਇੱਥੇ ਮਿਲਣ ਵਡਿਆਈਆਂ, ਇੱਥੇ ਤਾਂ ਵਡਿਆਈਆਂ ਹੀ ਨੇ ਸਿਰਫ ਮਿਲਦੀਆਂ। ਦਰਗਾਹ ਮੋਖ ਦੁਆਰ, ਦਰਗਾਹ ਦੇ ਵਿੱਚ ਆ ਕੇ ਮੁਕਤ ਦੁਆਰਾ ਮਿਲ ਜਾਂਦਾ, ਮੁਕਤੀ ਮਿਲ ਜਾਂਦੀ ਹੈ।
ਠੀਕ ਹੈ ਜੀ। ਸੱਚੀ ਕਾਰ ਕਮਾਵਣੀ, ਸੱਚ ਪਹਿਨਣ ਸੱਚ ਨਾਮ ਆਧਾਰ, ਸੱਚੀ ਸੰਗਤ ਸੱਚ ਮਿਲੈ ਸੱਚੇ ਨਾਏ ਪਿਆਰ।
ਸੱਚੀ ਕਾਰ ਕਮਾਵਣੀ, ਸੱਚੀ ਕਾਰ ਕਰਦਾ, ਸੱਚ ਪਹਿਨਣ, ਪਹਿਨਣ ਵਾਸਤੇ ਸੱਚ ਹੈ, ਸੱਚ ਨਾਮ, ਸੱਚ ਨਾਮ ਦੇ ਵਿੱਚ ਸਮਾ ਜਾਂਦਾ, ਸੱਚ ਨਾਮ ਧਾਰਨ ਕਰਦਾ, ਆਧਾਰ, ਸੱਚ ਨਾਮ ਆਧਾਰ, ਔਰ ਨਾਮ ਨੂੰ ਆਧਾਰ ਬਣਾਉਂਦਾ।
ਆਧਾਰ,
ਇਹੀ ਆਧਾਰ ਹੈ, ਇਹੀ ਪਹਿਨਣਾ ਖਾਣਾ, ਇਹੀ ਆਧਾਰ ਹੈ। ਸੱਚੀ ਸੰਗਤ ਸੱਚ ਮਿਲੇ, ਸੱਚੀ ਸੰਗਤ ਕਰਦਾ ਉੱਥੋਂ ਹੀ ਸੱਚ ਮਿਲਦਾ।
ਸੱਚੇ ਨਾਏ ਪਿਆਰ,
ਸੱਚੇ ਨਾਮ ਨਾਲ ਪਿਆਰ ਹੁੰਦਾ,
ਸੱਚੇ ਨਾਏ ਪਿਆਰ।
ਸੱਚੇ ਨਾਮ ਨਾਲ ਪਿਆਰ ਰਹਿੰਦਾ। ਇੱਥੇ ਰੱਖ ਬੇਟੀ ਰਹਿੰਦਾ
ਠੀਕ, ਇਹ ਜਿਹੜਾ ਨਾਏ ਅੱਖਰ ਹੈ, ਇਹਦਾ ਭਾਵ ਵੀ ਨਾਮ ਹੀ ਹੁੰਦਾ ਜੀ।
ਨਾਲ ਸੱਚੇ ਨਾਲ ਪਿਆਰ,
ਸੱਚੇ ਸ਼ਬਦ ਹਰਖ ਸਦਾ, ਦਰ ਸੱਚੇ ਸਚਿਆਰ, Nanak ਸਤਿਗੁਰ ਕੀ ਸੇਵਾ ਸੋ ਕਰੈ, ਜਿਸਨੂੰ ਨਦਰ ਕਰੈ ਕਰਤਾਰ।
ਸੱਚੇ ਸ਼ਬਦ ਨਾਲ ਸਦਾ ਖੁਸ਼ੀ ਰਹਿੰਦਾ, ਖੁਸ਼ ਰਹਿੰਦਾ, ਹਰਖ ਹੁੰਦਾ, ਹਰਸ਼, ਖੁਸ਼ੀ, ਖੁਸ਼ ਰਹਿੰਦਾ। ਦਰ ਸੱਚੇ ਸਚਿਆਰ, ਸੱਚੇ ਦੇ ਦਰ ਤੇ ਖੜਾ ਰਹਿੰਦਾ, ਸੱਚਿਆਰ ਰਹਿੰਦਾ। ਮਦਦ ਕਰੇ ਕਰਤਾਰ। Nanak ਕਹਿੰਦਾ ਸਤਿਗੁਰ ਦੀ ਸੇਵਾ ਉਹ ਕਰਦਾ ਜਿਹਦੇ ਤੇ ਕਿਰਪਾ ਹੋਵੇ ਕਰਤਾਰ ਦੀ।
ਕਰਤਾਰ ਇੱਥੇ ਪਰਮੇਸ਼ਰ ਹੈ ਜੀ।
ਕਰਤਾ ਪੁਰਖ ਉਹਦੇ ਖਾਤਰ ਹੀ ਆਇਆ ਹੋਇਆ।
ਠੀਕ ਹੈ ਜੀ। ਮਹੱਲਾ ਤੀਜਾ। ਹੋਰ ਵਿਡਾਣੀ ਚਾਕਰੀ, ਧ੍ਰਿਗ ਜੀਵਨ ਧ੍ਰਿਗਵਾਸ, ਅੰਮ੍ਰਿਤ ਛੋੜ ਬਿਖ ਲੱਗੇ ਬਿਖ ਖਟਣਾ ਬਿਖ ਰਾਸ।
ਚਾਕਰੀ ਕੀ ਹੈ? ਹੋਰ ਬਣਾਉਣੀ ਚਾਕਰੀ। ਜਿਹੜੇ ਵੱਡੇ ਵੱਡੇ ਲੋਕ ਮਾਇਆ ਧਾਰੀ ਨੇ, ਮਾਇਆ ਦੀ ਕਮਾਈ 'ਚ ਲੱਗੇ ਹੋਏ ਨੇ, ਮਾਇਆ ਇਕੱਠੀ ਕਰਦੇ ਨੇ, ਮਾਇਆ ਚਾਕਰੀ ਵੀ ਕਰਦੇ ਨੇ, ਬਹੁਤ ਬੜੀ ਤਨਖਾਹ ਵੀ ਮਿਲਦੀ ਹੈ। ਉਹ ਕਹਿੰਦੇ ਧ੍ਰਿਗ ਜੀਵਨ। ਚਾਕਰੀ ਹੋਰ ਵੀ ਹੈ ਵੱਡੀ ਵੱਡੀ ਤੋਂ, ਪਰ Gurbani ਚ ਉਹ ਮਾਨਤਾ ਨਹੀਂ ਦਿੱਤੀ ਹੈ, ਚੰਗਾ ਨਹੀਂ ਸਮਝਿਆ। ਵਿਡਾਣੀ ਚਾਕਰੀ, ਧ੍ਰਿਗ ਜੀਵਨ, ਧ੍ਰਿਗਵਾਸ, ਐਸੇ ਮਾਹੌਲ ਚ ਰਹਿਣਾ ਵੀ ਧ੍ਰਿਗ ਹੈ, ਜ਼ਿੰਦਗੀ ਗਵਾ ਦੇਣੀ।
ਠੀਕ ਹੈ ਜੀ।
ਇਹ ਖੱਟਣਾ ਤੇਰੇ ਰਾਸ ਅੰਮ੍ਰਿਤ ਛੋੜ ਬਿਖ ਲੱਗੇ, ਜਿਹੜੇ ਅੰਮ੍ਰਿਤ ਛੱਡ ਕੇ ਨਾਮ ਨੂੰ ਛੱਡ ਕੇ ਬਿਖ ਲੱਗੇ, ਬਿਖ ਦੀ ਕਮਾਈ ਕਰਨ ਲੱਗੇ। ਬਿਖ ਖੱਟਣਾ ਬਿਖ ਰਾਸ, ਬਿਖੇ ਉਹਨਾਂ ਦੀ ਕਮਾਈ ਹੈ, ਬਿਖੇ ਉਹਨਾਂ ਦੀ ਜਮਾ ਪੂੰਜੀ ਹੈ। ਰਾਤ ਜਮਾ ਪੂੰਜੀ ਵੀ ਵਿਖੇ ਹੈ
ਠੀਕ ਹੈ ਜੀ। ਇਹ
ਜੋ ਖਰਚ ਕਰ ਰਹੇ ਨੇ।
ਠੀਕ ਹੈ, ਇਹ ਪਹਿਲੇ ਸ਼ਲੋਕ ਤੋਂ ਉਹ ਗੁਰਮੁਖਾਂ ਦਾ ਸ਼ਲੋਕ ਹੈ, ਮਨਮੁਖਾਂ ਦਾ ਲੱਗਦਾ। ਠੀਕ ਹੈ ਜੀ। ਬਿਖ ਖਾਣਾ ਬਿਖ ਪਹਿਨਣਾ ਬਿਖ ਕੋ ਮੁਖ ਗਿਰਾਸ, ਇੱਥੇ ਦੁੱਖੋ ਦੁੱਖ ਕਮਾਵਣਾ ਮੋਇਆ ਨਰਕ ਨਿਵਾਸ।
ਬਿਖ ਦੇ ਮੁੱਖ ਗਰਾਸ ਆਉਣੇ ਨੇ, ਜਾਂ ਬਿਖ ਖਾਣਾ ਬਿਖ ਪਹਿਨਣਾ, ਮੂੰਹ ਦੇ ਵਿੱਚ ਜੋ ਪੈਣੀ ਹੈ ਉਹ ਵੀ ਵਿਖੇ ਪੈਣੀ ਹੈ। ਜੋ ਖਾਣਾ ਸੰਸਾਰ ਦਾ ਵਿਖੇ ਹੈ, ਉਹ ਸਰੀਰ ਵੀ ਵਿਖਾ ਹੈ, ਜੋ ਖਾ ਰਿਹਾ ਮੂੰਹ ਨਾਲ ਉਹ ਵੀ ਵਿਖੇ ਹੈ,
ਮਾਇਆ ਜੋ ਹੈ ਸਭ ਵਿਖੇ ਹੀ ਹੈ, ਇੱਥੇ ਦੁੱਖੋ ਦੁੱਖ ਕਮਾਵਣਾ ਮੋਇਆ ਨਰਕ ਨਿਵਾਸ।
ਵਿਖਿਆ ਹੀ ਹੈ। ਇੱਥੇ ਦੁੱਖ ਹੀ ਦੁੱਖ ਦੀ ਕਮਾਈ ਹੈ, ਮਰਿਆ ਤੋਂ ਨਰਕ ਦੇ ਵਿੱਚ ਨਿਵਾਸ।
ਨਰਕ ਨਿਵਾਸ ਤੋਂ ਕੀ ਭਾਵ ਹੈ ਕਿ ਇੱਥੋਂ ਵੀ ਥੱਲੇ ਜਾਏਗਾ?
ਨੀਵੀਂ ਵਧਾਉਣਾ ਇੱਥੋਂ ਨੀਵੀਂ, ਜਦ ਗਿਆਨ ਹੀ ਨਹੀਂ ਹੈ, ਖਬਰ ਕਿਹੜੀ ਪੱਧਰ ਤੇ ਜਾਊ, ਹੁਣ ਮੈਨੂੰ ਤਾਂ ਪਤਾ ਨਹੀਂ ਕਿੱਥੇ ਭੇਜਣ।
ਅੱਛਾ ਜੀ। ਮਨਮੁਖ ਮੂੰਹ ਮੈਲੇ ਸ਼ਬਦ ਨਾ ਜਾਣਨੀ, ਕਾਮ ਕ੍ਰੋਧ ਵਿਨਾਸ਼, ਸਤਿਗੁਰ ਕਾ ਭਉ ਛੋਡਿਆ, ਮਨ ਹਠ ਕੰਮ ਨਾ ਆਵੈ ਰਾਸ।
ਮਨਮੁਖਾਂ ਦੇ ਮੂੰਹ ਮੈਲੇ, ਸ਼ਬਦ ਦਾ ਉਹਨਾਂ ਨੂੰ ਗਿਆਨ ਹੀ ਨਹੀਂ ਹੈ, ਸ਼ਬਦ ਨਾ ਜਾਣਨੀ, ਸ਼ਬਦ ਦਾ ਗਿਆਨ ਹੀ ਨਹੀਂ।
ਕਾਮ ਕ੍ਰੋਧ ਵਿਨਾਸ਼,
ਕਾਮ ਕ੍ਰੋਧ ਦੇ ਨੇ ਉਹਨਾਂ ਦਾ ਨਾਸ਼ ਕੀਤਾ ਹੋਇਆ, ਬਣਾ ਕਿਹਨੇ ਕੀਤਾ ਉਹਨਾਂ ਦਾ ਕਾਮ ਕ੍ਰੋਧ। ਸਤਿਗੁਰ ਕਾ ਭਉ ਛੋਡਿਆ,
ਮਨ ਹਠ ਕੰਮ ਨਾ ਆਵੈ ਰਾਸ।
ਮਨ ਹਠ ਕਰਕੇ ਸਤਿਗੁਰ ਦਾ ਭਉ ਛੋਡਿਆ, ਕੋਈ ਕੰਮ ਉਹਨਾਂ ਦਾ ਰਾਸ ਨਹੀਂ ਆ ਰਿਹਾ।
ਜਮਪੁਰ ਬੱਧੇ ਮਾਰੀਐ ਕੋ ਨਾ ਸੁਣੈ ਅਰਦਾਸ, Nanak ਪੁਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ।
ਜਮ ਦੇ ਬੰਦੇ ਹੋਏ ਨੇ, ਮਾਰ ਪੈਂਦੀ ਹੈ, ਅਰਦਾਸ ਉਹਨਾਂ ਦੀ ਕੋਈ ਨਹੀਂ ਸੁਣਦਾ, ਇੱਕ ਪੁਕਾਰ ਕੋਈ ਨਹੀਂ ਸੁਣਦਾ। ਪੂਰਬਲੇ ਪੰਜਾਹ ਕਮਾਈ ਜਾਂਦੇ ਨੇ, ਜੋ ਮੰਨਿਆ ਉਹਨਾਂ ਨੇ ਉਹ ਪਾਸੇ ਜਾਈ ਜਾਂਦੇ ਨੇ।
ਗੁਰਮੁਖੀ ਨਾਮ ਨਿਵਾਸ।
ਗੁਰਮੁਖਾਂ ਦਾ ਨਾਮ ਚ ਨਿਵਾਸ ਆ ਜਾਂਦਾ।
ਪੌੜੀ। ਸੋ ਸਤਿਗੁਰ ਸੇਵੋ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ, ਸੋ ਸਤਿਗੁਰ ਪੂਜੋ ਦਿਨ ਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ।
ਉਹ ਸਤਿਗੁਰ ਨੂੰ ਪੂਜੋ ਸਾਧ ਜਨੋ, ਜਿਹਨੇ ਹਰ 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 ਨਾਮ ਦ੍ਰਿੜਾਇਆ, ਦ੍ਰਿੜ ਕਰਵਾਇਆ, ਉਹਨੂੰ ਉਹਨੂੰ ਲੱਭੋ। ਉਹ ਪੂਜਣ ਦੇ ਕਾਬਲ ਹੈ, ਉਹਦੇ ਅੱਗੇ ਤਨ ਮਨ ਧਨ ਰੱਖ ਦੋ, ਅੰਗੋਂ ਨਾਲ ਕੋ ਪੂਜ ਚੜਾਉ। ਜੋ ਸਤਿਗੁਰ ਸੋ ਸਤਿਗੁਰ ਪੂਜੋ ਦਿਨ ਰਾਤ, ਜਿਹਨੀ ਜਗਨਨਾਥ ਜਗਦੀਸ਼ ਜਪਾਇਆ। ਜਗਨਨਾਥ ਜਗਤ ਦਾ ਜਿਹੜਾ ਨਾਥ ਹੈ, ਜਗਤ ਦਾ ਜਿਹੜਾ ਈਸ਼ ਹੈ, ਉਹ ਦੱਸਿਆ ਤੁਹਾਨੂੰ, ਉਹ ਸਮਝਾਇਆ, ਉਹਨੂੰ ਦਿਨ ਰਾਤ ਪੂਜੋ।
ਸੋ ਸਤਿਗੁਰ ਦੇਖੋ ਇੱਕ ਨਿਮਖ, ਨਿਮਖ ਜਿਨ ਹਰ ਕਾ ਹਰ ਨਾਮ ਬਤਾਇਆ।
ਹਾਂ,
ਜਿਹਨੇ ਥੋੜਾ ਜਿਹਾ ਵੀ ਤੁਹਾਨੂੰ ਰਸਤਾ ਬਤਾਤਾ, ਜਰਾ ਸਾ ਵੀ ਰਸਤਾ ਬਤਾਤਾ, ਉਹਨੂੰ ਜਰਾ ਸਾ, ਉਹਨੂੰ ਚਾਹੇ ਥੋੜੀ ਦੇਰ ਵਾਸਤੇ ਦੇਖੋ, ਦੇਖ ਲਓ।
ਠੀਕ ਹੈ, ਪਰ ਉਹ ਇਹਨਾਂ ਅੱਖਾਂ ਨਾਲ ਤਾਂ ਨਹੀਂ ਦੇਖਿਆ ਜਾ ਸਕਦਾ ਹੈ ਨਾ ਜੀ।
ਸਤਿਗੁਰ ਦਾ ਅੱਖਾਂ ਨਾਲ ਦੇਖਿਆ ਜਾ ਸਕਦਾ ਹੈ, ਰਸਤਾ ਨਹੀਂ ਦੇਖਿਆ ਜਾ ਸਕਦਾ, ਰਸਤਾ ਸਮਝਿਆ ਜਾ ਸਕਦਾ।
ਸਤਿਗੁਰ ਮਤਲਬ ਜਦੋਂ ਕੋਈ ਉਪਦੇਸ਼ ਦੇਣ ਆਵੇ ਤੁਹਾਨੂੰ, ਪਰ ਉਹ ਪੂਰਾ ਗਿਆਨ ਹੋਵੇ ਉਹਨੂੰ।
ਹਾਂ,
ਠੀਕ ਹੈ। ਸੋ ਸਤਿਗੁਰ ਦੇਖੋ ਇੱਕ ਨਿਮਖ ਨਿਮਖ ਜਿਨ ਹਰ ਕਾ ਹਰ ਪੰਥ ਬਤਾਇਆ।
ਇਹਨੇ ਤਾਂ ਸਕਿੰਟ 'ਚ ਤੁਹਾਨੂੰ ਪੰਥ ਬਤਾਤਾ, ਬਹੁਤਾ ਚਿਰ ਨਹੀਂ ਲਾਇਆ। ਇੱਕ ਨਿਮਖ ਦੇ ਵਿੱਚ ਦੇਵੀ ਦੇ ਦਰਸ਼ਨ ਕਰਾਤੇ ਅਸਲੀ ਦੇ ਗਹਿਣੇ ਨੂੰ।
ਠੀਕ ਹੈ ਜੀ। ਤੇ ਸਤਿਗੁਰ ਕੀ ਸਭ ਪਗੀ ਭਵੋ ਜਿਨ ਮੋਹ ਅੰਧੇਰ ਚੁਕਾਇਆ। ਸੋ ਸਤਿਗੁਰ ਕਹੋ ਸਭ ਧੰਨ ਧੰਨ ਜਿਨ ਹਰ ਭਗਤੀ ਭੰਡਾਰ ਲਹਾਇਆ।
ਇਹਨੇ ਹਰ ਹਰ ਭਗਤ ਭੰਡਾਰ ਲਹਾਇਆ, ਇਹਨੇ ਹਰ ਭਗਤੀ ਦਾ ਭੰਡਾਰ ਦਾ ਭੰਡਾਰ ਇਹ ਲਾਹ ਕੇ ਤੁਹਾਡੇ ਅੱਗੇ ਰੱਖ ਦਿੱਤਾ, ਤੁਹਾਨੂੰ ਅਰਪਤਾ, ਤੁਹਾਨੂੰ ਬਖਸ਼ ਦਿੱਤਾ, ਐਡਾ ਵੱਡਾ ਭੰਡਾਰ ਭਗਤੀ ਦਾ। ਉਹ ਸਤਿਗੁਰ ਨੂੰ ਬਹੁਤ ਧੰਨ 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 ਤੁਹਾਡੇ ਅੱਗੇ ਰੱਖਤਾ ਲਾਹਾ ਲੈਣ ਨੂੰ।
ਪਹਿਲਾਂ ਸੀ, ਠੀਕ ਹੈ, ਪਹਿਲੀ ਪੰਕਤੀ ਸੀ ਤੇ ਸਤਿਗੁਰ ਕੀ ਸਭ ਪਗੀ ਪਵੋ ਜਿਨ ਮੋਹ ਅੰਧੇਰ ਚੁਕਾਇਆ। ਪਗੀ ਪੈਣ ਦਾ ਕੀ ਭਾਵ ਹੈ ਜੀ?
ਚੜ੍ਹਨੀ ਪਵੋ ਚੜ੍ਹਨੀ,
ਚਰਣੀ ਦਾ ਮਤਲਬ ਜੋ ਰਸਤਾ ਦੱਸਿਆ ਉਹਦੇ ਪਿੱਛੇ ਪਿੱਛੇ ਚੱਲੋ, ਹੈ ਜੀ।
ਹਾਂ, ਉਸ ਰਸਤੇ ਨੂੰ ਅਪਣਾਓ।
ਠੀਕ ਹੈ। ਹੁਣ ਇੱਥੇ ਸੋ ਸਤਿਗੁਰ ਕਹੋ ਸਭ ਧੰਨ ਧੰਨ ਜਿਨੀ ਹਰ ਭਗਤੀ ਭੰਡਾਰ ਲਹਾਇਆ।
ਭਗਤੀ ਭੰਡਾਰ ਲਾਇਆ, ਥੱਲੇ ਲਾ ਲਿਆ, ਉੱਪਰ ਸੱਚਖੰਡ ਦੀ ਬਾਣੀ ਥੱਲੇ ਲਾ ਕੇ ਰੱਖਦੀ ਤੁਹਾਡੇ ਕੋਲ।
ਅੱਛਾ, ਇੱਥੇ ਸਤਿਗੁਰ ਨੂੰ ਉਹਨਾਂ ਨੇ ਸਿਹਾਰੀ ਨਹੀਂ ਲਾਈ, ਇਸ ਦਾ ਮਤਲਬ ਇਹ ਜੋ ਸਤਿਗੁਰ ਹੈ ਇਹ ਫਿਰ ਸਰੀਰ ਰੂਪ ਚ ਹੈ ਕੋਈ?
ਇਹ ਸਤਿਗੁਰ ਵਿਅਕਤੀ ਦੇ ਨੂੰ ਆਇਆ ਹੋਇਆ।
ਠੀਕ ਹੈ, ਇਹ ਵਿਅਕਤੀ ਲੱਗਦਾ ਹੈ ਜੀ।
ਹਾਂ, ਇਹ ਵਿਅਕਤੀਗਤ ਸਤਿਗੁਰ ਹੈ।
ਲਹਾਏ ਤੋਂ ਕੀ ਭਾਵ ਬਣਦਾ ਜੀ?
ਇਹ ਤੁਹਾਡੇ ਸਾਹਮਣੇ ਖੋਲ ਕੇ ਰੱਖ ਦਿੱਤਾ, ਆਕਾਸ਼ ਕੀ ਬਾਣੀ ਲਾ ਕੇ ਥੱਲੇ ਤੁਹਾਡੇ ਸਾਹਮਣੇ ਰੱਖ ਦਿੱਤਾ, ਖਾਓ ਖਰਚੋ ਰੰਗ ਭਾਈ।
ਠੀਕ ਹੈ ਜੀ। ਇੱਥੇ ਤੀਸਰੀ ਪੌੜੀ ਸਮਾਪਤੀ ਹੈ ਜੀ।